ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ ਵਿੱਚ ਤੁਹਾਡਾ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਮੂੰਗੀ ਦੀ। ਇਹ ਮੂੰਗੀ ਹੈ ਨਾ, ਜਿਹੜੀ ਮੂੰਗੀ ਆਪਣੀ ਇਹ ਕਣਕ ਵਾਲੇ ਵੱਢ ਦੇ ਵਿੱਚ ਬੀਜੀ ਹੋਈ ਆ ਅਤੇ ਇਹਦਾ ਨਾਮ ਜੋ ਆਪਾਂ ਇਹ ਬੀਜੀ ਆ, ਇਹ ਕੰਪਨੀ ਹੈਗੀ ਆਪਣੀ ਬਾਂਸੀ ਗੋਲਡ। ਬਹੁਤ ਹੀ ਵਧੀਆ ਵਰਾਇਟੀ ਆ, ਘੱਟ ਦਿਨਾਂ ਵਿੱਚ ਪੱਕਣ ਵਾਲੀ ਵਰਾਇਟੀ ਹੈ ਇਹ। ਅਤੇ ਇਹੀ ਤੁਹਾਡੇ ਨਾਲ ਅੱਜ ਆਪਾਂ ਜੋ ਤਜਰਬਾ ਕੀਤਾ ਇਹਦੇ ਉੱਤੇ, ਜੋ ਆਪਾਂ ਪਹਿਲਾਂ ਤੋਂ ਬੀਜਦੇ ਆ ਰਹੇ ਹਾਂ ਨਾ, ਹੋਰ ਵੀ ਬਥੇਰੇ ਬੀਜ ਵਗੈਰਾ ਆਪਾਂ ਬੀਜ ਕੇ ਦੇਖਿਆ, ਉਹਨਾਂ ਨਾਲੋਂ ਆਪਾਂ ਨੂੰ ਸਭ ਤੋਂ ਵਧੀਆ ਵਰਾਇਟੀ ਬਾਂਸੀ ਗੋਲਡ ਹੀ ਲੱਗੀ ਹੈ ਨਾ। ਅਤੇ ਤੁਹਾਡੇ ਨਾਲ ਆਪਣਾ ਇਹੀ ਆਪਾਂ ਤਜਰਬਾ ਸਾਂਝਾ ਕਰਨ ਜਾ ਰਹੇ ਹਾਂ ਵੀ ਆਪਾਂ ਜੋ ਆਪਾਂ ਤਜਰਬਾ ਇਹਦੇ ਉੱਤੇ ਕੀਤਾ ਜਾਂ ਕਰਦੇ ਹਾਂ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਹੈ ਨਾ। ਅਤੇ ਆਪਾਂ ਇਹ ਆਪਣਾ ਚੈਨਲ ਬਣਾਇਆ, ਤਾਂ ਨਵਾਂ ਆਪਣਾ ਚੈਨਲ ਆ ਅਤੇ ਹੋਰ ਇਹਨਾਂ ਦੇ ਵਿੱਚ ਜੋ ਆਪਾਂ ਵੀ ਜਿੰਨੀ ਆਪਾਂ ਖੇਤੀ ਕਰਦੇ ਸਾਰੇ ਆਪਾਂ ਤਜਰਬੇ ਆਪਣੇ ਨਾਲ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਰਿਹਾ ਕਰਾਂਗੇ। ਤਾਂ ਹੁਣ ਤੁਸੀਂ ਦੇਖੋ ਜਿਵੇਂ ਆਪਣਾ ਮੂੰਗੀ ਦਾ ਪਕਾ ਬਣ ਰਿਹਾ, ਬਹੁਤ ਵਧੀਆ ਪਕਾਇਆ ਤਾਂ ਬਹੁਤ ਗੁੱਛੇਦਾਰ ਫਲੀਆਂ ਦੇ ਵਿੱਚ ਇਹਦਾ ਫਲ ਆ ਰਿਹਾ ਹੈਗਾ। ਅਤੇ ਹੋਰ ਇਹਦੇ ਵਿੱਚ ਪਕਾ ਬੀਜਣ ਤੋਂ ਲੈ ਕੇ ਕੋਈ ਐਡੀ ਬਹੁਤੀ ਸਮੱਸਿਆ ਨਹੀਂ ਆਉਂਦੀ। ਜਿਵੇਂ ਆਪਾਂ ਇਹਦੇ ਵਿੱਚ ਪਹਿਲੀਆਂ ਦੇ ਵਿੱਚ ਜਿਵੇਂ ਦੋ ਪੱਤੇ ਮੂੰਗੀ ਹੋ ਗਈ ਹੈ ਨਾ, ਤਾਂ ਉਦੋਂ ਆਪਾਂ ਇਹਦੇ ਉੱਤੇ ਸਪਰੇਅ ਕਰ ਸਕਦੇ ਹਾਂ, ਜਿਵੇਂ ਹੋ ਗਈ ਸੁੰਡੀ ਵਾਲੀ ਜਾਂ ਕੋਈ ਜੂੰ ਵਗੈਰਾ ਉਹ ਹੁੰਦਾ। ਅਤੇ ਹਲਕੇ ਉਦੋਂ ਆਪਾਂ ਹਲਕੀਆਂ ਸਪਰੇਆਂ ਕਰ ਸਕਦੇ ਅਤੇ ਬਾਹਲੀਆਂ ਤਕੜੀਆਂ ਸਪਰੇਆਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਿਵੇਂ ਵਿਚਾਲੇ ਆ ਕੇ ਆਪਣੇ ਜਿਵੇਂ ਵਧੀਆ ਮੂੰਗੀ ਆਪਣੀ ਮਹੀਨੇ ਦੀ ਹੋ ਗਈ ਹੈ ਨਾ, ਅਤੇ ਜਾਂ ਥੋੜ੍ਹੀ ਜਿਹੀ ਤੋਂ ਘੱਟ, ਬਸ ਇੱਥੇ ਜੇ ਆਪਾਂ ਵਧੀਆ ਜਿਵੇਂ ਕੋਈ ਫੰਗੀਸਾਈਡ ਵਗੈਰਾ ਵੀ ਇਹਦੇ ਵਿੱਚ ਵਰਤ ਸਕਦੇ ਹਾਂ, ਕਿਉਂਕਿ ਇਹ 'ਚ ਵਾਇਰਸ ਰੋਗ ਵੀ ਬਣ ਜਾਂਦਾ ਜਾਂ ਥੋੜ੍ਹੇ ਇੱਕ ਬਹੁਤਾ ਚਿੱਟਾ ਮੱਛਰ ਦਾ ਅਟੈਕ ਵੀ ਆਉਂਦਾ। ਜੇ ਚਿੱਟੇ ਮੱਛਰ ਦਾ ਜ਼ਿਆਦਾ ਅਟੈਕ ਆਉਂਦਾ ਤਾਂ ਉਦੋਂ ਆਪਾਂ ਇਹਦੇ ਉੱਤੇ ਅਤੇ ਚਿੱਟੇ ਮੱਛਰ ਵਾਲੀ ਸਪਰੇਅ ਕਰ ਸਕਦੇ ਹਾਂ। ਚਿੱਟੇ ਮੱਛਰ ਦਾ ਅਟੈਕ ਜ਼ਿਆਦਾ ਹੋਣ ਕਾਰਨ ਵਾਇਰਸ ਬਣਦਾ ਇਹਦੇ ਵਿੱਚ। ਵਾਇਰਸ ਦੇ ਲਈ ਇਹਦੇ ਵਿੱਚ ਆਪਾਂ ਨੂੰ ਵਧੀਆ ਚੰਗੀ ਜਿਹੜੀ ਦਵਾਈ ਹੈ ਨਾ, ਉਹ ਹੈਗੀ ਆ ਜਿਹੜਾ ਆਪਾਂ ਸਾਲਟ ਵਰਤਦੇ ਹਾਂ ਕੈਪਟਾਨ, ਟਾਟਾ ਦਾ ਤਾਕਤ ਆਉਂਦਾ ਹੈ ਕੈਪਟਾਨ ਸਾਲਟ ਆ, ਉਹ ਬਹੁਤ ਵਧੀਆ ਬਹੁਤ ਵਧੀਆ ਕੰਮ ਕਰਦਾ ਇਹਦੇ ਉੱਤੇ। ਅਤੇ ਨਾਲ ਜੋ ਹੁਣ ਜਿਵੇਂ ਆਪਾਂ ਕੋਈ ਫਲ ਵਗੈਰਾ ਦੇ ਉੱਤੇ ਮੂੰਗੀ ਆ ਜਾਂਦੀ ਹੈ ਨਾ, ਤਾਂ ਉਦੋਂ ਆਪਾਂ ਨੂੰ ਇਹਦੇ ਉੱਤੇ ਤੇਰ੍ਹਾਂ ਜ਼ੀਰੋ ਪੰਤਾਲੀ ਦੀਆਂ ਘੱਟੋ ਘੱਟ ਤਿੰਨ ਤਿੰਨ ਤਾਂ ਚੱਲ ਵਰਤਣੇ ਚਾਹੀਦੇ ਨੇ, ਦੋ ਤਾਂ ਜ਼ਰੂਰ ਹੀ ਕਰੋ। ਕਿਉਂ ਜਿਵੇਂ ਉਹ ਫਲੀਆਂ ਬਣਦੀਆਂ ਨੇ, ਫਲੀਆਂ ਬਣਨ ਦੇ ਵਿੱਚ ਉਹ ਆਪਾਂ ਨੂੰ ਮਦਦ ਕਰਦਾ, ਉਹਦੇ ਵਿੱਚ ਪੋਟਾਸ ਵਗੈਰਾ ਵੀ ਹੁੰਦਾ ਹੈ ਨਾ। ਅਤੇ ਉਹ ਜਦੋਂ ਇਹ ਆਪਾਂ ਸਪਰੇਆਂ ਵਰਤਦੇ ਹਾਂ, ਜਿਵੇਂ ਮੰਨ ਲਓ ਫ ਫਲੀਆਂ ਬਣ ਰਹੀਆਂ ਨੇ, ਫਲੀਆਂ ਇੱਕ ਫਲੀ ਦੇ ਵਿੱਚ ਇਹਦਾ ਜ਼ਿਆਦਾਤਰ ਵੀ ਜਿਵੇਂ ਬਾਰਾਂ ਤੋਂ ਤੇਰ੍ਹਾਂ ਦਾਣੇ ਇਹ ਵੀ ਬਣਾਉਂਦਾ ਹੈ ਨਾ, ਲੰਮੀਆਂ ਵਧੀਆ ਫਲੀਆਂ ਬਣਦੀਆਂ। ਉਹਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਤਾਕਤ ਦੀ ਘਾਟ ਆਉਂਦੀ ਆ ਅਤੇ ਫਲ ਜ਼ਿਆਦਾ ਹੋਣ ਕਾਰਨ ਉਨੀ ਉਹਨੂੰ ਤਾਕਤ ਨਹੀਂ ਮਿਲ ਮਿਲਦੀ, ਤਾਂ ਉਹਦੇ ਵਿੱਚ ਕੁਛ ਫਲੀਆਂ ਛੋਟੀਆਂ ਰਹਿ ਜਾਂਦੀਆਂ। ਜਿਵੇਂ ਮੰਨ ਲਓ ਕਿਸੇ ਪੰਜ ਛੇ ਦਾਣੇ ਰਹਿ ਗਏ, ਸੱਤ ਅੱਠ ਦਾਣੇ ਰਹਿ ਗਏ, ਅਤੇ ਉਹ ਆਪਾਂ ਨੂੰ ਤੁਸੀਂ ਦੇਖ ਲਓ ਫਿਰ ਆਪਣੇ ਝਾੜ 'ਤੇ ਫਰਕ ਤਾਂ ਪੈਂਦਾ ਹੀ ਹੈ ਨਾ। ਅਤੇ ਜਦੋਂ ਆਪਾਂ ਇੱਕਦਮ ਇਹਨੂੰ ਜਦੋਂ ਇਹ ਫਲ ਤਿਆਰ ਕਰਨ ਦੀ ਅਵਸਥਾ 'ਚ ਆ ਜਾਂਦੀ, ਜਿਵੇਂ ਕੋਈ ਮਾੜਾ ਮੋਟਾ ਬੂਰ ਚੱਕਣ ਲੱਗ ਜਾਂਦੇ, ਉਸ ਟਾਈਮ ਆਪਾਂ ਤੇਰ੍ਹਾਂ ਜ਼ੀਰੋ ਪੰਤਾਲੀ ਇਹਦੇ 'ਤੇ ਕਰੋ। ਅਤੇ ਜਦੋਂ ਤੇਰ੍ਹਾਂ ਜ਼ੀਰੋ ਪੰਤਾਲੀ ਆਪਾਂ ਕਰਾਂਗੇ ਨਾ, ਤਾਂ ਆਪਾਂ ਨੂੰ ਐਟੋਮੈਟਿਕ ਇਹਦਾ ਪਤਾ ਲੱਗ ਜੂ ਅਤੇ ਫਲੀ ਭਰਾਈ ਦੇ ਵਿੱਚ ਬਹੁਤ ਵਧੀਆ ਕੰਮ ਕਰਦਾ ਇਹ। ਅਤੇ ਜਿਵੇਂ ਸਾਰੀਆਂ ਫਲੀਆਂ ਫਿਰ ਇੱਕ ਸਾਰ ਹੀ ਬਣਨਗੀਆਂ, ਤਾਂ ਆਪਣੇ ਉਹ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਝਾੜ ਦੇ ਉੱਤੇ ਕਿੰਨਾ ਫਰਕ ਪਾ ਦੂਗਾ ਅਤੇ ਵੀ ਉਹ ਵਧੀਆ ਝਾੜ ਆਪਾਂ ਨੂੰ ਦੇਊਗਾ ਹੈ ਨਾ। ਨਾਲ ਜੋ ਜਿਵੇਂ ਹੋਰ ਇਹਦੇ ਉੱਤੇ ਸਮੱਸਿਆਵਾਂ, ਜਿਵੇਂ ਫਲੀਆਂ ਜਿਵੇਂ ਬਣ ਰਹੀਆਂ ਨੇ, ਉਹਦੇ ਵਿੱਚ ਸੁੰਡੀ ਵਾਲੀ ਸਪਰੇਅ। ਸੁੰਡੀ ਵਾਲੀ ਸਪਰੇਅ ਦਾ ਮਤਲਬ ਜਿਵੇਂ ਜ਼ਿਆਦਾ ਕੱਖ ਹੋਣ ਕਾਰਨ ਇਹਦੇ ਉੱਤੇ ਇੱਕ ਕਾਲੀ ਸੁੰਡੀ ਆਉਂਦੀ ਆ। ਕਾਲੀ ਸੁੰਡੀ ਜਿਵੇਂ ਉਹ ਆਪਾਂ ਕਹਿ ਦਈਏ ਵੀ ਪਹਿਲਾਂ ਨਰਮਿਆਂ ਦੇ ਵਿੱਚ ਆਉਂਦੀ ਹੁੰਦੀ ਸੀ, ਉਹ ਕੱਖਾਂ ਤੋਂ ਬਣਦੀ ਸੀ ਹੈ ਨਾ। ਤਾਂ ਉਹਦੇ ਵਿੱਚ ਤੁਸੀਂ ਦੇਖੋ ਉਹਦੀ ਚਮੜੀ ਜ਼ਿਆਦਾ ਮੋਟੀ ਹੋਣ ਕਾਰਨ ਉਹ ਨਾ ਥੋੜ੍ਹੀਆਂ ਜਿਹੜੀਆਂ ਆਪਾਂ ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਸੀ ਵੀ ਹਲਕੀਆਂ ਸਪਰੇਆਂ ਵਰਤੋ, ਉਹ ਉਹ ਆਪਾਂ ਪਹਿਲਾਂ ਵਰਤ ਸਕਦੇ ਹਾਂ। ਜਿਹੜੀ ਇਸ ਟਾਈਮ ਦੇ ਉੱਤੇ ਉਹ ਕਾਲੀ ਸੁੰਡੀ ਜੇ ਜ਼ਿਆਦਾ ਅਟੈਕ ਕਰਦੀ ਆ ਫਲੀਆਂ ਦੇ ਵਿੱਚ, ਤਾਂ ਆਪਾਂ ਇਹ ਉਦੋਂ ਆਪਾਂ ਨੂੰ ਵਧੀਆ ਸਪਰੇਅ ਕਰਨੀ ਪਊਗੀ, ਜਿਵੇਂ ਪਹਿਲਾਂ ਆਪਾਂ ਰਮੋਨ ਵਗੈਰਾ ਵਰਤਦੇ ਸੀ, ਕਿਉਂ ਉਹਦੀ ਚਮੜੀ ਜ਼ਿਆਦਾ ਮੋਟੀ ਹੋਣ ਕਾਰਨ ਉਹ ਹਲਕੀ ਸਪਰੇਅ ਨਾਲ ਨਹੀਂ ਮਰਦੀ। ਉਸ ਟਾਈਮ 'ਤੇ ਆ ਕੇ ਆਪਾਂ ਨੂੰ ਥੋੜ੍ਹੀ ਜਿਹੀ ਉੱਤੇ ਵਧੀਆ ਸਪਰੇਅ ਕਰਨੀ ਪਊਗੀ। ਨਾਲ ਫੰਗੀਸਾਈਡ ਵਗੈਰਾ, ਤਾਂ ਤੁਸੀਂ ਦੋ ਫੰਗੀਸਾਈਡ ਤਾਂ ਜ਼ਰੂਰ ਵਰਤੋ ਵਰਤੋ ਇਹਦੇ ਵਿੱਚ। ਅਤੇ ਕਿਉਂ ਇਹਦੇ ਵਿੱਚ ਫਿਰ ਤੁਹਾਨੂੰ ਪਤਾ ਵੀ ਕੋਈ ਸਮੱਸਿਆ ਜਿਵੇਂ ਫੰਗਸ ਆ ਗਈ, ਥੱਲੇ ਜੜ੍ਹ ਦੇ ਵਿੱਚ ਫੰਗਸ ਆ ਗਈ, ਉਹ ਜੜ੍ਹ ਤੋਂ ਲੈ ਕੇ ਤਹਾਂ ਤੱਕ ਸਾਰੇ ਬੂਟੇ ਨੂੰ ਬਿਮਾਰੀ ਤੋਂ ਬਚਾਉਂਦਾ ਫੰਗੀਸਾਈਡ ਇਹ। ਅਤੇ ਜਿਵੇਂ ਕਈ ਵਾਰੀ ਫੰਗੀਸਾਈਡ ਇਹ ਫੰਗਸ ਇਹਦੇ ਵਿੱਚ ਜਿਵੇਂ ਜੜ੍ਹ ਤੋਂ ਲੈ ਕੇ ਤਹਾਂ ਉੱਪਰ ਤੱਕ ਨਾ ਕਾਲੀਆਂ ਜਿਹੀਆਂ ਹੋ ਕੇ ਇਹ ਮੱਚਣ ਮੱਚਣ ਦੀ ਅਵਸਥਾ ਦੇ ਵਿੱਚ ਵੀ ਬੂਟਾ ਆ ਜਾਂਦਾ, ਵੀ ਕਈ ਕਈ ਬੂਟੇ ਸੁੱਕ ਵੀ ਜਾਂਦੇ ਆ। ਕਿਉਂ ਜੜ੍ਹ ਤਾਂ ਉਹਦੇ ਵਿੱਚ ਸਹੀ ਵੀ ਹੁੰਦੀ ਆ, ਜੜ੍ਹ ਦੇ ਧਰਤੀ ਤੋਂ ਉੱਪਰ ਥੋੜ੍ਹੀ ਜਿਹੀ ਜਗ੍ਹਾ ਉਹਨੂੰ ਕੱਟ ਕਰ ਦਿੰਦੀ ਹੈ, ਖਤਮ ਹੋ ਜਾਂਦੀ ਆ। ਅਤੇ ਉਹਦੇ 'ਚੋਂ ਉੱਲੀ ਕਹਿ ਦਈਏ ਆਪਾਂ ਵਾਇਰਸ, ਉਹ ਸਾਰੀਆਂ ਸਮੱਸਿਆਵਾਂ ਇਹੀ ਚੀਜ਼ ਪੈਦਾ ਕਰਦੀ ਆ। ਨਾਲ ਆ ਗਈਆਂ ਜਿਵੇਂ ਪਾਣੀ ਪਾਣੀ ਦੀ ਸਮੱਸਿਆ ਵੀ ਜ਼ਿਆਦਾ ਪਾਣੀ ਲਾਉਣ ਨਾਲ ਵੀ ਕੋਈ ਐਂ ਨਹੀਂ ਵੀ ਇਹ ਹਾਫਲ ਜੂ ਜਾਂ ਉਹ ਜੂ, ਨਹੀਂ, ਇਹੋ ਜਿਹੀ ਵੀ ਕੋਈ ਗੱਲ ਨਹੀਂ। ਪਾਣੀ ਆਪਾਂ ਨੂੰ ਸਮੇਂ ਸਿਰ ਵੀ ਜਿਵੇਂ ਜ਼ਿਆਦਾ ਔੜ ਵੀ ਨਹੀਂ ਲੱਗਣੀ ਚਾਹੀਦੀ ਅਤੇ ਜ਼ਿਆਦਾ ਵੀ ਆਪਾਂ ਇਹਨੂੰ ਕਹਿ ਦਈਏ ਵੀ ਜ਼ਿਆਦਾ ਵੀ ਨਹੀਂ ਉਹ ਲਾਉਣਾ ਚਾਹੀਦਾ ਆਪਾਂ ਨੂੰ, ਅਤੇ ਸਹੀ ਅਤੇ ਹੋਰ ਕੋਈ ਐਡੀ ਸਮੱਸਿਆ ਵਾਲੀ ਗੱਲ ਨਹੀਂ। ਅਤੇ ਅਗਾਂਹ ਜਿਵੇਂ ਹੋਰ ਦੇਖ ਲਈਏ ਆਪਾਂ।
ਅੱਗੇ ਹੋਰ ਬਸ ਇਹਦੇ ਵਿੱਚ ਮਿੱਤਰੋ
ਜਿਵੇਂ ਆਪਾਂ ਹੁਣ ਗਾਹਾਂ ਆ ਜਾਂਦੀ ਇਹਦੀ ਸੁਕਾਉਣ ਦੀ ਅਵਸਥਾ ਹੈ ਨਾ, ਇਹਦੇ ਵਿੱਚ ਆਪਾਂ ਚੱਲ ਪੈਂਦੇ ਇਹਨੂੰ ਪਟਾਸ ਦੀਆਂ ਸਪਰੇਆਂ ਕਰਕੇ ਵੀ ਸੁਕਾ ਸਕਦੇ ਹਾਂ ਅਤੇ ਗ੍ਰਾਮੋਕਸੋਨ।